ਮੈਂ ਤਾਂ ਇੱਕਦ ਤੋਂ ਹੈਰਾਨ ਐ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਯਾਰ ਇਹ ਕਿਹਦਾ ਸਟੈਂਡ ਹੈ ਕੋਈ ਨਹੀਂ ਕਦੇ ਕਿਸੇ ਪਾਰਟੀ 'ਚ ਕਦੇ ਕਿਸੇ ਪਾਰਟੀ ਦੇ ਵਿੱਚ ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਕਿਰਿੰਦਰ ਸਿੰਘ ਬੜਾ ਜਲੂਸ ਕੱਢ ਰਹੇ ਤੇ ਉਹਨੂੰ ਕਹਿ ਰਹੇ ਗद्दार ਐ ਗਦਾਰੀ ਕਰਕੇ ਚਲੇ ਗਿਆ ਭਾਈ ਜਦੋਂ ਉਹ ਕਾਂਗਰਸ ਨਾਲ ਗਦਾਰੀ ਕਰਕੇ ਆਇਆ ਸੀ ਉਦੋਂ ਦੇਸ਼ ਭਗਤ ਸੀਗਾ ਅੱਜ ਤੁਹਾਡੇ ਨਾਲ ਕਰਕੇ ਚਲੇ ਗਿਆ ਅਜੋਗਦਾਰ ਹੋ ਗਿਆ ਜਿਹੜਾ ਲਾਹੌਰ ਮਾੜਾ ਉਹਨੇ ਪਛੋਰੀ ਮਾੜਾ ਹੀ ਰਹਿਣਾ ਇਹ ਬੰਦਿਆਂ ਦੀ ਸਟੈਂਡ ਕੋਈ ਨਹੀਂ ਹੈ ਇੱਕ ਜਿਹੜਾ ਚੰਗਾ ਲੀਡਰ ਹੈ ਉਸ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ ਇਹ ਤਾਂ ਆਪ ਇਹ ਲਾਲਚ ਵਿੱਚ ਆ ਕੇ ਜਾਂ ਡਰ ਦੇ ਵਿੱਚ ਆ ਕੇ ਬਕਾਉ ਹੋਏ ਬੇ ਇਹਨਾਂ ਲੋਕਾਂ ਨੇ ਸਮਾਜ ਨੂੰ ਕਿਆ ਸੇਧ ਦੇਣੀ ਮੈਂ ਤਾਂ ਇੱਕਦ ਤੋਂ ਹੈਰਾਨ ਹੈ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਯਾਰ ਇਹ ਪੂਰਾ ਸਟੈਂਡ ਹੀ ਕੋਈ ਨਹੀਂ ਕਦੇ ਕਿਸੇ ਪਾਰਟੀ 'ਚ ਕਦੇ ਕਿਸੇ ਪਾਰਟੀ ਦੇ ਵਿੱਚ ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਜਲੰਧਰ 'ਚ ਬੜਾ ਜਲੂਸ ਕੱਢ ਰਹੇ ਤੇ ਉਹਨੂੰ ਕਹਿ ਰਹੇ ਗद्दार ਹੈ ਗਦਾਰੀ ਕਰਕੇ ਚਲੇ ਗਿਆ ਭਾਈ ਜਦੋਂ ਉਹ ਕਾਂਗਰਸ ਨਾਲ ਗਦਾਰੀ ਕਰਕੇ ਆਇਆ ਸੀ ਉਦੋਂ ਦੇਸ਼ ਭਗਤ ਸੀਗਾ ਅੱਜ ਤੁਹਾਡੇ ਨਾਲ ਕਰਕੇ ਚਲੇ ਗਿਆ ਅੱਜ ਉਹ ਗਦਾਰ ਹੋ ਗਿਆ ਜਿਹੜਾ ਲਾਹੌਰ ਮਾੜਾ ਉਹਨੇ ਪਛੋਰੀ ਮਾੜਾ ਹੀ ਰਹਿਣਾ ਹੈ ਇਹ ਬੰਦਿਆਂ ਦੇ ਸਟੈਂਡ ਕੋਈ ਨਹੀਂ ਹੈ ਇੱਕ ਜਿਹੜਾ ਚੰਗਾ ਲੀਡਰ ਹੈ ਉਸ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ ਇਹ ਤਾਂ ਆਪ ਇਹ ਲਾਲਚ ਵਿੱਚ ਆ ਕੇ ਜਾਂ ਡਰ ਦੇ ਵਿੱਚ ਆ ਕੇ ਬਕਾਉ ਹੋਏ ਹੋਏ ਹੈ ਇਹਨਾਂ ਲੋਕਾਂ ਨੇ ਸਮਾਜ ਨੂੰ ਕਿਆ ਸੇਧ ਦੇਣੀ ਹੈ